ਬਈ ਕਿਵੇਂ ਹੋਇਆ ਕਿ ਕੰਨ ਕੋ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ
8 ਵਜੇ। ਇਹ ਕਿ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- ਨਿਸ਼ਾਨ ਸਾਹਿਬ ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ ਉਹ ਫਿਰਕੀ ਤੇ ਲੈ ਗਈ।
ਫਿਰ ਕੀ ਲੈ ਗਈ? ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲੈਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? 5-6 ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ 8 ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਮਨ
ਡਰ
ਕੀ
ਮਨ ਚ ਡਰ ਸੀ ਕੋਈ?
ਨਾ।
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ।
ਭਰੋਸਾ
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ।
ਨਹੀਂ ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ ਮਤਲਬ ਵੀ ਤੁਸੀਂ ਲ-
ਸਰ ਆਵਾਜ਼ ਆ ਜਾ ਰਹੀ
ਆਵਾਜ਼
ਅੱਛਾ ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ।
ਹਾਂਜੀ।
ਠੀਕ ਹੈ ਠੀਕ
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ।
ਪਤਾ ਲੱਗ ਗਿਆ ਸੀ।
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ ਚਲੋ।
ਚੋਲਾ ਬਦਲਣਾ ਸੀ ਨਵਾਂ ਚੜਾਉਣਾ ਸੀ ਅੱਜ।
ਚੋਲਾ ਨਵਾਂ ਚੜਾਉਣਾ ਸੀ।
ਇਹ ਜਿਹੜਾ ਬਾਈ ਉੱਥੇ ਗਿਆ ਸੀਗਾ ਇਹਨਾਂ ਨਾਲ।
ਹਾਂਜੀ ਹਾਂਜੀ।
ਤੁਹਾਡਾ ਕੀ ਨਾਮ ਹੈ?
ਸੁਖਜੀਤ ਸਿੰਘ।
ਕੀ ਗੱਲ ਹੁਣ ਕਿ- ਕਿੰਨੀ ਦੇਰ ਬਾਅਦ ਉਤਾਰਿਆ ਗਿਆ ਜੀ?
ਇਹ ਕਿੰਨੇ ਵਜੇ ਚੜੇ ਸੀ ਸਵੇਰੇ ਤੇ?
ਸੁਬਾਹ ਅੱਠ ਕੁ ਵਜੇ ਚੜਾਏ ਗਏ ਸੀਗੇ ਜੀ।
ਲੋਗੋ ਥੱਲੇ
ਠੀਕ ਹੈ।
ਤੇ ਹੁਣ ਇਸ ਟਾਈਮ ਉਤਾਰੇ ਜੀ। ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਜੀ।
ਦੋ ਮਿੰਟ ਰੁਕ ਜਾ ਦੋ ਮਿੰਟ ਰੁਕ ਜਾ।
ਇਹ ਕਿੱਥੋਂ ਦਾ ਯੁਵਕ ਹੈ ਜੀ?
ਗਿੱਦੜਾਂ ਵਾਲੀ ਦਾ ਹੀ ਹੈ।
ਉਧਰੋਂ ਹੀ
ਇਹ ਲਮਕੇ ਕਿਵੇਂ ਰਹਿ ਗਏ ਸੀਗੇ?
ਉੱਪਰ ਆਣੇ ਫਿਰਕੀ ਟੁੱਟਣ ਕਰਕੇ ਆਣ ਲੱਗੇ ਸੀ ਤਾਰ ਥੱਲੇ ਡਿੱਗ ਪਈ ਸੀ ਇਸ ਕਰਕੇ ਜੀ।
ਉਧਰੋਂ ਹੀ ਦੇ ਦੇ ਉਧਰੋਂ ਹੀ।
ਹੁਣ
ਠੀਕ ਹੈ।
ਆ ਰਿਹਾ
ਬਿਲਕੁਲ ਸਹੀ ਹੈ ਸਾਰੇ ਸੰਗਤ।
ਹੁਣ ਸਹੀ ਹੈ ਜੀ।
ਆ ਰਿਹਾ।
ਪੂਰੀ ਚੜ੍ਹਦੀ ਕਲਾ 'ਚ ਹੈ।
ਹਾਂਜੀ ਹਾਂਜੀ ਸਿੰਘ ਚੜ੍ਹਦੀ ਕਲਾ 'ਚ ਬਹੁਤ।
ਹਾਂ ਪਾ ਦੇਣਾ ਪਾ ਦੇਣਾ। ਬਈ ਕਿਵੇਂ ਹੋਇਆ ਕਿ ਕੰਨ ਕੋ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ
8 ਵਜੇ। ਇਹ ਕਿ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- ਨਿਸ਼ਾਨ ਸਾਹਿਬ ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ ਉਹ ਫਿਰਕੀ ਤੇ ਲੈ ਗਈ।
ਫਿਰ ਕੀ ਲੈ ਗਈ? ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲੈਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? 5-6 ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ 8 ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਮਨ
ਡਰ
ਕੀ
ਮਨ ਚ ਡਰ ਸੀ ਕੋਈ?
ਨਾ।
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ।
ਭਰੋਸਾ
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ।
ਨਹੀਂ ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ ਮਤਲਬ ਵੀ ਤੁਸੀਂ ਲ-
ਸਰ ਆਵਾਜ਼ ਆ ਜਾ ਰਹੀ
ਆਵਾਜ਼
ਅੱਛਾ ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ।
ਆਵਾਜ਼ ਆ ਰਹੀ ਸੀ।
ਹਾਂਜੀ।
ਠੀਕ ਹੈ ਠੀਕ
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ।
ਪਤਾ ਲੱਗ ਗਿਆ ਸੀ।
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ ਚਲੋ।
ਚੋਲਾ ਬਦਲਣਾ ਸੀ ਨਵਾਂ ਚੜਾਉਣਾ ਸੀ ਅੱਜ।
ਚੋਲਾ ਨਵਾਂ ਚੜਾਉਣਾ ਸੀ।
ਬਈ ਕਿਵੇਂ ਹੋਇਆ ਕਿ ਕੰਨ ਕੋ
ਕਦੋਂ ਚ- ਕਿ- ਕਿਵੇਂ ਕਿੰਨੇ ਵਜੇ ਕਿ ਚੜੇ ਸੀ ਤੁਸੀਂ?
ਅੱਠ ਵਜੇ
8 ਵਜੇ। ਇਹ ਕਿ ਵੈਸੇ ਤੁਹਾਡੀ ਡਿਊਟੀ ਲੱਗੀ ਸੀ ਜਾਂ ਤੁਸੀਂ ਆਪ ਗਏ ਸੀਗੇ?
ਆਪ ਗਏ
ਆਪ ਗਏ ਸੀਗੇ। ਤੇ ਅੱਗੇ ਵੀ ਕਦੀ ਚ- ਨਿਸ਼ਾਨ ਸਾਹਿਬ ਅੱਗੇ ਨਹੀਂ ਕਦੀ?
ਪਹਿਲੀ ਵਾਰੀ।
ਪਹਿਲੀ ਵਾਰ।
ਪਹਿਲੀ ਵਾਰੀ ਸੀ। ਤੇ ਤਾਰ ਟੁੱਟਣ ਦਾ ਕੋਈ ਕਾਰਨ ਸਮਝ ਆਇਆ?
ਤਾਰ ਨਹੀਂ ਟੁੱਟੀ ਉਹ ਫਿਰਕੀ ਤੇ ਲੈ ਗਈ।
ਫਿਰ ਕੀ ਲੈ ਗਈ? ਜਿਹਦੇ ਕਰਕੇ ਫਿਰ ਤੁਹਾਨੂੰ ਥੱਲੇ ਲੈਣਾ ਮੁਸ਼ਕਲ ਆ ਗਈ। ਕਿੰਨੇ ਹੀ ਘੰਟਿਆਂ ਬਾਅਦ ਤੁਸੀਂ ਉੱਥੋਂ ਉਤਰੇ ਫਿਰ? 5-6 ਘੰਟੇ ਤਾਂ ਮੇਰੇ ਖਿਆਲ ਨਾਲ ਰਹਿ ਗਏ ਤੁਸੀਂ ਉੱਥੇ 8 ਵਜੇ ਚੜੇ ਸੀਗੇ।
ਤੁਸੀਂ ਉੱਪਰ ਜਦੋਂ ਰਹੇ ਫਿਰ ਤੁਹਾਡਾ ਹੌਸਲਾ ਬੁਲੰਦ ਰਿਹਾ ਜਾਂ ਕੋਈ
ਮਨ
ਡਰ
ਕੀ
ਮਨ ਚ ਡਰ ਸੀ ਕੋਈ?
ਨਾ।
ਲੋਕਾਂ ਦੇ ਵਿਸ਼ਵਾਸ ਸੀਗਾ ਵੀ ਉਤਾਰ ਲੈਣਗੇ ਸਹੀ।
ਭਰੋਸਾ
ਗੁਰੂ ਦਾ ਸਿਮਰਨ ਲਗਾਤਾਰ ਜਾਰੀ ਸੀਗਾ।
ਨਹੀਂ ਜਦੋਂ ਤੁਸੀਂ ਉੱਤੇ ਲਟਕੇ ਅ, ਥੱਲੇ ਕਿਵੇਂ ਇਨਫੋਰਮੇਸ਼ਨ ਗਈ ਮਤਲਬ ਵੀ ਤੁਸੀਂ ਲ-
ਸਰ ਆਵਾਜ਼ ਆ ਜਾ ਰਹੀ
ਆਵਾਜ਼
ਅੱਛਾ ਆਵਾਜ਼ ਆ ਰਹੀ ਸੀ ਆਵਾਜ਼ ਆ ਰਹੀ ਸੀ ਠੀਕ ਹੈ ਠੀਕ
ਆਵਾਜ਼ ਆ ਰਹੀ ਸੀ। ਹਾਂਜੀ।
ਨਾਲੋਂ ਨਾਲ ਪਤਾ ਲੱਗ ਗਿਆ ਸੀ ਕਿ ਸੰਗਤ ਨੂੰ ਵੀ ਇਸ ਤਰ੍ਹਾਂ ਦੀ ਦਿੱਕਤ ਹੋਈ ਹੈ।
ਪਤਾ ਲੱਗ ਗਿਆ ਸੀ।
ਤੁਸੀਂ ਠੀਕ ਹੋ ਬਿਲਕੁਲ?
ਠੀਕ।
ਤੇ ਉੱਪਰ ਕਰਨਾ ਕੀ ਸੀਗਾ ਆਪਾਂ?
ਠੀਕ ਹੈ ਚਲੋ।
ਚੋਲਾ ਬਦਲਣਾ ਸੀ।
ਚੋਲਾ ਨਵਾਂ ਚੜਾਉਣਾ ਸੀ।
ਨਵਾਂ ਚੜਾਉਣਾ ਸੀ ਅੱਜ।